ਆ ਜਿਹੜੇ ਕਿਸਾਨੀ ਕਰਨੇ ਦਾ ਵਿਰੋਧ ਕਰਦੇ ਆ ਨਾ ਕਹਿੰਦੇ ਐਨਾ ਜਾਂ ਮੰਗਾ ਸਹੀ ਨਹੀਂ ਆ ਇਹਦੇ ਵੇਲੇ ਦਾ ਜਿਹੜੇ ਤਿੱਜੇ ਗਦੇ ਨਾਲ ਕਿਤੇ ਨਾ ਲੱਗਦੇ ਆ ਅਸੀਂ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦੇ ਆ ਕਜੀ ਆਪਣੀ 6 ਮਹੀਨੇ ਦੀ ਕਮਾਈ ਲੈ ਆ ਕੇ ਬਰਸਾਤ ਦੇ ਵਿੱਚ ਰੋੜ ਕੇ ਵੇਖਿਓ ਫਿਰ ਤੁਹਾਨੂੰ ਪਤਾ ਲੱਗੂਗਾ ਕਿਸਾਨਾਂ ਦਾ ਦਰਦ ਕੀ ਹੁੰਦਾ ਮਾੜਾ ਇਹ ਬਦਲਾ ਆ ਜੇ ਨਾ ਛੋਟੇ ਵੱਡੇ ਕਮਾਕਾਰਾਂ ਵਾਲੇ ਸਮਾਨ ਸਾਂਭਣਾ ਸ਼ੁਰੂ ਕਰ ਦਿੰਦੇ ਆ ਯਾ ਤਰ ਪਹਿਲਾ ਵੱਜਣੀਆਂ ਸ਼ੁਰੂ ਹੋ ਜਾਂਦੀ ਆ ਬਹਰ ਇੱਕ ਕਿਸਾਨ ਹੀ ਆ ਜਦੋਂ ਆਪਣੀ ਫਸਲ ਨੂੰ ਆਪਣੀਆਂ ਅੱਖਾਂ ਸਾਹਮਣੇ ਬਰਬਾਦ ਹੁੰਦੀ ਵੈਂਦਾ ਵਾ ਪਰ ਕੁਝ ਕਰ ਨਹੀਂ ਸਕਦਾ ਅੰਦਰ ਵੜ ਵੜ ਕੇ ਰੋਂਦਾ ਜਦੋਂ ਇਹ ਫਸਲ ਮੰਡੀ ਚਲ ਜਾਂਦੀ ਆ ਬੋਰੀਆਂ ਨੇ ਵੇਚਦੀ ਆ ਉਹਦੋਂ ਇਹਨਾਂ ਦੇ ਬੀਮੇ ਹੋ ਜਾਂਦੇ ਆ ਕਿਸਾਨ ਦੀ ਜ਼ਮੀਨ ਤੇਰਾ ਬੀਮਾ ਕਿਉਂ ਨਹੀਂ ਹੁੰਦਾ ਜਿਦੋਂ ਇੱਕ ਮਜ਼ਦੂਰ ਵੀ ਮਜ਼ਦੂਰੀ ਕੰਮ ਜਾਂਦਾ ਨਾ ਆਪਣੀ ਮਜ਼ਦੂਰੀ ਘਰ ਤੈਅ ਕਰਕੇ ਤੁਰਦਾ ਵਾ ਇੰਨੀ ਮਜ਼ਦੂਰੀ ਲੈਣੀ ਆ ਤੇ ਉਹਨੀ ਮਜ਼ਦੂਰੀ ਲੈ ਕੇ ਹੀ ਵਾਪਸ ਹੁੰਦਾ ਕਿਸਾਨ ਬੜਿਆ ਮਿਹਨਤ ਨਾਲ ਫਸਲ ਵੀਦਾ ਪਰ ਇਹਨੂੰ ਇਹ ਨਹੀਂ ਪਤਾ ਹੁੰਦਾ ਜੇ ਉਹਦੀ ਫਸਲ ਤਿਆਰ ਹੋਣੀ ਆ ਮੰਡੀ ਜਾ ਕੇ ਵਿਕਣੀ ਆ ਹੋ ਸਕਦਾ ਉਹ ਨਾਲ ਛੁੱਟ ਕੇ ਵੀ ਹੋਣੀ ਪਵੇ ਇੰਨਾਂ ਚੀਜ਼ਾਂ ਦੀ ਗਰੰਟੀ ਮੰਗਦਾ ਹੀ ਸਰਕਾਰ ਕੋ ਔਰਾ ਸੇ ਭੀਖ ਨਹੀਂ ਮੰਗਦਾ ਸਰਕਾਰ ਕੋ ਆਪਣੀ ਮਿਹਨਤ ਦਾ ਮੁੱਲ ਮੰਗਦੇ ਆ ਕਿਸਾਨਾਂ ਲਈ ਕੋਈ ਰਾਹ ਨਾ ਛੱਡਿਆ ਤਾਂ ਜਾਣ ਕਿੱਧਰ ਨੂੰ ਜਾ ਅਸੀਂ ਕਹਿ ਨਹੀਂ ਸਕਦੇ ਜੈ ਜਵਾਨ ਅਸੀਂ ਕਹਿ ਨਹੀਂ ਸਕਦੇ ਜੈ ਕਿਸਾਨ ਅਸੀਂ ਕਹਿ ਨਹੀਂ ਸਕਦੇ ਜੈ ਜੈ